ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਸ਼ਾਨਦਾਰ ਕਬੱਡੀ ਕੱਪ, ਹਾਂਜੀ, ਸ਼ਾਨਦਾਰ ਕਬੱਡੀ ਕੱਪ ਹੋਣ ਜਾ ਰਿਹਾ ਆ 25 ਤੇ 26 ਮਾਰਚ ਨੂੰ। ਬਹੁਤ ਵੱਡਾ ਇਹ ਕਬੱਡੀ ਕੱਪ ਹੋਣ ਜਾ ਰਿਹਾ ਆ ਜਲੰਧਰ ਨਕੋਦਰ ਜ਼ਿਲ੍ਹਾ ਦੇ ਵਿੱਚ, ਖਾਨਪੁਰ ਢੱਡਾ। ਖਾਨਪੁਰ ਢੱਡਾ ਦੇ ਵਿੱਚ ਇਹ ਆਲ ਓਪਨ ਦਾ ਜਿਹੜਾ ਕਬੱਡੀ ਕੱਪ ਮੈਚ ਕਰਵਾਇਆ ਜਾ ਰਿਹਾ। ਇਹਦੇ ਵਿੱਚ ਛੇ ਕਲੱਬਾਂ ਦੇ ਮੈਚ ਹੋਣ ਜਾ ਰਹੇ ਆ। ਵੱਡੇ ਵੱਡੇ ਸਪਾਂਸਰ ਇਸ ਮੈਚ ਨੂੰ ਕਰਵਾ ਰਹੇ ਆ ਤੇ ਪਹਿਲਾ ਇਨਾਮ ਇੱਥੇ 1 ਲੱਖ ਰੁਪਈਆ ਰੱਖਿਆ ਗਿਆ, ਦੂਜਾ ਇਨਾਮ 75,000 ਰੁਪਈਆ ਰੱਖਿਆ ਗਿਆ ਜੀ। ਇਹ ਜਿਹੜਾ ਕਬੱਡੀ ਕੱਪ ਆ, ਬਹੁਤ ਵੱਡਾ ਤੇ ਸ਼ਾਨਦਾਰ ਹੋਣ ਜਾ ਰਿਹਾ। ਇਹ 26 ਮਾਰਚ ਖਾਨਪੁਰ ਢੱਡਾ, ਜ਼ਿਲ੍ਹਾ ਜਲੰਧਰ ਦੇ ਵਿੱਚ ਇਹ ਕਬੱਡੀ ਕੱਪ ਹੋਵੇਗਾ ਜੀ। ਬਹੁਤ ਵੱਡਾ ਸ਼ਾਨਦਾਰ ਕਬੱਡੀ ਕੱਪ ਹੋਣ ਜਾ ਰਿਹਾ। ਖਾਨਪੁਰ ਢੱਡਾ, ਜ਼ਿਲ੍ਹਾ ਜਲੰਧਰ ਨਕੋਦਰ ਦੇ ਵਿੱਚ ਇਹ ਕਬੱਡੀ ਕੱਪ ਹੋਵੇਗਾ ਜੀ। ਧੰਨਵਾਦ।